ਦੋ ਮਿੰਟ ਉਧਰੋਂ ਦੇ ਨਾ ਨਗਰ ਕੌਂਸਲ ਤੋਂ ਵੀ ਆ ਰਹੇ।
ਉਹ ਯਾਰ ਐ ਇਸ ਵਾਸਤੇ ਜ਼ਿਆਦਾ ਪੱਕਾ ਪਤਾ ਕੀ ਵਧਿਆ ਉਹ ਰਵੀ ਪਾ।
ਤੁਸੀਂ ਬਾਜਵਾ ਜੀ ਵੱਲੋਂ ਆਏ ਹੋ?
ਹਾਂਜੀ।
ਕੀ ਕਹਿਣਾ ਹੈਗਾ, ਲੋਕੀ ਪਰੇਸ਼ਾਨ ਹੈ।
ਕਹਿਣਾ ਸਰ ਇਹੀ ਹੈ ਕਿ ਬਸ ਮ- ਮੇਰਾ ਬਲਵਿੰਦਰ ਹੈ ਜੀ।
ਨਾ ਕੀ, ਸ਼ੁਭ ਨਾ ਕੀ ਆਪਣਾ? ਕੀ ਜੌਬ ਹੈ?
ਜੋਬ ਸਰ ਮੇਨਟੇਨੈਂਸ ਦਾ ਦੇਖ ਰਹੇ ਜੀ ਮੈਂ ਤਾਂ।
ਕਿੱਥੇ?
ਮੈਂ ਸੰਨੀ ਜੀ ਬਾਜਵੇ ਦੇ।
ਬਾਜਵਾ ਡਿਵੈਲਪਰ।
ਹਾਂ, ਤੰਗ ਭਾਜੀ ਦੇਖੋ, ਤੰਗ ਅਸੀਂ ਤੁਹਾਨੂੰ ਜ਼ਿਆਦਾ ਤੰਗ ਹੈ।
ਕੀ ਕਹੋਗੇ, ਲੋਕੀ ਤੰਗ ਹੈ ਪਾਣੀ ਸੀਵਰੇਜ।
ਜਿੰਨੇ ਫੋਨ ਸਾਨੂੰ ਵੱਜਦੇ ਸ਼ਾਇਦ ਕਿਸੇ ਨੂੰ ਵੀ ਨਹੀਂ। ਆਪਾਂ ਦੇਖੋ ਰਾਤ ਦੇ ਕੱਲ੍ਹ ਦੇ ਫੋਨ ਲੱਗੇ ਦੇ ਕਰ ਰਹੇ ਹਾਂ। ਹੁਣ ਜਨਰੇਟਰ ਮੰਗਾ ਰਹੇ ਹਾਂ ਕਿ ਅੱਧੇ ਘੰਟੇ ਤੱਕ ਪਾਣੀ ਚੱਲ ਪਏਗਾ। ਮੇਨ ਤੇ ਇਹੀ ਕੋਈ ਜਿਹੜੇ ਬੰਦੇ ਕੰਪਲੇਨ ਕਰ ਰਿਹਾ ਹੁਣ ਇਸ ਮੈਂ ਇਹੀ ਗੱਲ ਕਿਹਾ ਕਿ ਐਸਡੀਐਮ ਨੂੰ ਆਪਾਂ ਪੇਸ਼ ਹੁੰਦੇ ਆ ਕਿ ਜਦ ਤੱਕ ਸਾਡਾ ਹੱਲ ਨਹੀਂ ਹੁੰਦਾ ਬਿਜਲੀ ਡਿਪਾਰਟਮੈਂਟ ਨਾਲ, ਸਾਨੂੰ ਤਦ ਤੱਕ ਮੋਟਰ ਚਲਾਉਣ ਦਾ ਹੁਕਮ ਦਿੱਤਾ ਜਾਵੇ। ਹੁਣ ਮਿਲਨੇ ਆ ਐਸਡੀਐਮ ਨੂੰ, ਇੱਥੇ ਚਲੋ ਨਹੀਂ ਹੈ, ਹੁਣ ਸੋਮਵਾਰ ਮਿਲਾਂਗੇ ਐਸਡੀਐਮ ਸਾਹਿਬ ਨੂੰ।
ਤੇ ਹੁਣ ਜਿਹੜਾ ਕੁੰਡੀ ਕਨੈਕਸ਼ਨ ਦਾ ਕੀ ਬਣੂਗਾ ਫਿਰ ਉਹਦਾ?
ਉਹੀ ਕਹਿ ਰਹੇ ਨੇ ਐਸਡੀਐਮ ਸਾਹਿਬ ਨੂੰ ਮਿਲਨੇ ਆਪਾਂ।
ਮੀਟਰ ਮੋਟਰ ਦਾ ਕਰਾਂਗੇ ਹੱਲ, ਕੋਈ ਨਹੀਂ, ਐਸਡੀਐਮ ਸਾਹਿਬ ਨਾਲ ਮਿਲ ਕੇ।
ਹੁਣ ਐਸਡੀ ਸਾਹਿਬ ਨੂੰ ਮਿਲਨੇ ਕਿ ਜਦ ਤੱਕ ਸਾਡਾ ਕੇਸ ਜਿਹੜਾ ਹੈਗਾ ਨਹੀਂ ਨਿਬੜਦਾ, ਤਦ ਤੱਕ ਸਾਨੂੰ ਜਿਹੜੇ ਮੋਟਰ ਚਲਾਉਣ ਦਾ ਉਹ ਉਹ ਦੋ।
ਤੇ ਹੁਣ ਬਾਰਾਂ ਲੱਖ ਦਾ ਭਰਤਾ ਕਿ ਜੁਰਮਾਨਾ ਕੀ ਕਰੋਗੇ ਉਹਦਾ?
ਨਹੀਂ, ਉਹਦਾ ਨਹੀਂ ਮੈਨੂੰ ਆਇਆ, ਮੈਨੂੰ ਉਹਦਾ ਨਹੀਂ ਆਈਡੀਆ, ਕਿਉਂਕਿ ਉਹ ਡਿਪਾਰਟਮੈਂਟ ਕੋਈ ਹੋਰ ਹੈ ਕੀ ਪਤਾ।
ਤਾਂ ਹੀ ਕਤਰਨ ਚਲੇ ਅੱਜ ਹੱਲ ਹੋ ਜਾਏਗਾ।
ਅੱਜ ਹੱਲ ਹੋ ਜਾਏਗਾ, ਘੰਟੇ ਅੱਧੇ ਘੰਟੇ ਤੱਕ ਪਾਣੀ ਚੱਲ ਪਏਗਾ ਜੀ।